ਖੁਸ਼ੀਆਂ ਤੇ ਚਾਅ ਵਾਲਾ ਮਾਹੌਲ ਸੀ। ਪਰਿਵਾਰ ਵਿਚੋਲੇ ਨੂੰ ਲੈ ਕੇ ਪੁੱਤ ਦੇ ਸਹੁਰਿਆਂ ਦੇ ਘਰ ਵਿਆਹ ਦੀ ਤਰੀਕ ਕਢਵਾਉਣ ਦੇ ਲਈ ਗਿਆ ਸੀ ਤੇ ਪਿੱਛੋਂ ਘਰ ਵਿੱਚ ਚੋਰ ਵੜ ਗਏ ਤੇ ਦੇਖੋ ਫਿਰ ਸੰਘਣੀ ਆਬਾਦੀ ਵਾਲੇ ਇਲਾਕੇ ਦੇ ਵਿੱਚ ਚੋਰਾਂ ਨੇ ਚੋਰੀ ਕਿਵੇਂ ਕੀਤੀ। ਦੱਸ ਦਈਏ, ਚੋਰ ਬੇਬੇ ਵੱਲੋਂ ਪੁੱਤ ਦੇ ਵਿਆਹ ਲਈ ਜੋੜੇ 35,000 ਰੁਪਏ ਤੇ ਨੂੰਹ ਦੇ ਲਈ ਬਣਾਏ ਗਹਿਣੇ ਵੀ ਅਲਮਾਰੀ ਤੋੜ ਕੇ ਕੱਢ ਕੇ ਲੈ ਗਏ ਨੇ। ਤੇ 2 ਦਿਨ ਪਹਿਲਾਂ ਹੀ ਇਹਨਾਂ ਨੂੰ ਕੁਝ ਦਿਨ ਪਹਿਲਾਂ ਇਹਨਾਂ ਦਾ ਚੋਰੀ ਹੋਇਆ ਫੋਨ ਜਿਹੜਾ ਪੁਲਿਸ ਨੇ ਵਾਪਸ ਦਵਾਇਆ ਸੀ ਤੇ ਉਹ ਵੀ ਅਲਮਾਰੀ ਚੋਂ ਚੋਰੀ ਜਿਹੜੇ ਕਰਕੇ ਚੋਰ ਲੈ ਗਏ ਨੇ। ਤੇ ਮਾਮਲਾ ਬਟਾਲੇ ਨੇੜੇ ਇਲਾਕੇ ਪ੍ਰੇਮ ਨਗਰ ਬੁੜਾਵਾਲ ਦਾ ਹੈ, ਜਿੱਥੇ ਕਿ ਪਰਿਵਾਰ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ, ਪਰ ਪੁਲਿਸ ਮਾਮਲੇ ਦੀ ਫਿਲਹਾਲ ਬੋਲਣ ਨੂੰ ਤਿਆਰ ਨਹੀਂ ਹੈ। ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਨਾਲ ਅਸੀਂ ਗੱਲ ਕਰਾਂਗੇ ਸੰਤੋਸ਼ ਅਤੇ ਪੂਜਾ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਦੇਖਦੇ ਆਏ ਪੂਰੀ ਖਬਰ।
ਗੱਲ ਇਸ ਤਰ੍ਹਾਂ ਹੋਈ ਜੇ ਵੀ ਅਸੀਂ ਗਏ ਆ ਕੈਂਪ ਨੂੰ, ਰਿਸ਼ਤੇਦਾਰਾਂ ਦੇ ਘਰ, ਆਪਣੇ ਬੇਟੇ ਦੇ ਸਹੁਰਿਆਂ ਦੇ ਘਰ ਗਏ ਆ ਤੇ ਉਧਰੋਂ ਅਸੀਂ ਆਏ ਆ, 12 ਵਜੇ ਗਏ ਆ ਤੇ 3:30 ਵਜੇ ਅਸੀਂ ਆ ਗਏ ਆ, 3 ਲਾ ਲਓ, 3:30 ਲਾ ਲਓ। ਜਦੋਂ ਮੈਂ ਆਈ ਆ ਤੇ ਜਾਲੀ ਪੁੱਟੀ ਗਈ ਹੈ, ਲੰਬਾਰੀ ਖੁੱਲੀ, ਲੰਬਾਰੀ ਦੇ ਵਿੱਚੋਂ 35,000 ਰੁਪਈਆ ਤੇ ਇੱਕ ਕੰਨਾਂ ਦੀ ਟੂੰਬ ਤੇ ਇੱਕ ਮੋਬਾਈਲ ਡੱਬੇ 'ਚ ਸਵੇਰੇ ਕਾਕੇ ਨੇ ਬੰਦ ਕਰਕੇ ਰੱਖਿਆ ਵੀ ਮੈਂ ਕਿਤੇ ਡਿੱਗ ਨਾ ਜਾਵੇ, ਕਿਤੇ ਗਵਾਚ ਨਾ ਜਾਵੇ, ਉਹ ਲੈ ਗਿਆ ਕੱਢ ਕੇ। ਹਾਂਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ, ਕੀ ਕੁਝ ਲੈ ਗਏ?
ਲੈ ਗਏ ਜੀ, ਕੰਨਾਂ ਦੀ ਟੂੰਬ ਲੈ ਗਏ, 35,000 ਰੁਪਈਆ ਲੈ ਗਏ, ਇੱਕ ਫੋਨ ਲੈ ਗਏ ਤੇ ਖਲਾਰਾ ਖਲੂਰਾ ਪਾ ਕੇ ਅੰਦਰ।
ਪਤਾ ਲੱਗਿਆ ਇਸ ਤੋਂ ਫੋਨ ਵੀ ਥੋੜੇ ਦਿਨ ਪਹਿਲਾਂ ਮਿਲਿਆ।
ਹਾਂਜੀ, ਉਹ ਪੁਲਿਸ ਵਾਲੇ ਲੱਭ ਕੇ ਦਿੱਤਾ ਸੀ। ਹਾਂਜੀ, ਉਹਨਾਂ ਦਿੱਤਾ ਸੀ ਪੁਲਿਸ ਵਾਲਿਆਂ ਨੇ। ਜਿੱਦਣ ਇੱਥੇ ਫੋਨ ਵੰਡੇ ਗਏ ਸੀ ਨਾ, ਉਦੋਂ ਜਾ ਕੇ ਲਿਆਂਦਾ ਸੀ ਇੱਥੋਂ।
ਪਰ ਉਹ ਆਇਆ ਜਿੱਦਾਂ ਤੇ ਫਿਰ ਚਲ ਗਿਆ?
ਹਾਂਜੀ, ਉਦੋਂ ਹੀ ਚੱਲ ਗਿਆ। ਹੁਣ ਵੇਖੋ ਜੀ, ਜਦੋਂ ਕਿਸੇ ਨੂੰ ਵੇਖਿਆ ਨਹੀਂ ਤੇ ਬੰਦਾ ਕਿਹਦਾ ਨਾਂ ਲਵੇ ਹੁਣ ਇਸ।
ਮੈਂ ਵੇਖਿਆ ਘਰ ਦੇ ਹਾਲਾਤ ਵੀ ਇੰਨੇ ਵਧੀਆ ਨਹੀਂ ਹੈਗੇ, ਤਿਆਰੀ ਸੀ ਵਿਆਹ ਦੇ ਕੰਮ।
ਵਿਆਹ ਦੀ ਤੁਹਾਨੂੰ ਪਤਾ ਹੀ ਹੈ ਵੀ ਚਲੋ ਇਹੋ ਸੋਚਿਆ ਸੀ ਵੀ ਚਲੋ ਅਸੀਂ ਪੇਂਟ ਪੂੰਟ ਕਰਾਵਾਂਗੇ ਜਾਂ ਕੋਈ ਸਾਈ ਸੂਈ ਦੇਵਾਂਗੇ ਜਾਂ ਕੋਈ ਪੈਲਸ ਵਾਲਿਆਂ ਨੂੰ ਦਾਂਗੇ ਜਾਂ ਡੀਜੇ ਵਾਲੇ ਨੂੰ ਦਾਂਗੇ। ਚਲੋ ਬੱਚੇ ਦੀ ਵਿਆਹ ਕਰਨਾ, ਖੁਸ਼ੀ ਖੁਸ਼ਾਈ ਤੇ ਮਾਂ ਪਿਓ ਨੂੰ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ। ਤੇ ਚਲੋ ਵੀ ਸਾਨੂੰ 35 40 ਹਜ਼ਾਰ ਦੇਣਾ, 35 ਦੇ ਨਾਲ ਚਲੋ ਕੋਈ ਥੋੜਾ ਬਹੁਤਾ ਇੱਕ ਦੋ ਸਾਡਾ ਕੰਮ ਹੋ ਜਾਣਾ ਸੀ ਤੇ ਉਹ ਵੀ ਹੁਣ ਲੈ ਗਏ ਤੇ ਵਿਆਹ ਤੇ ਅਸੀਂ ਇਸੇ ਤਰ੍ਹਾਂ ਫੜ ਤੜ ਕੇ ਕਰਨਾ ਹੈਗਾ।
ਔਖਾ ਹੋਣਾ।
ਔਖਾ ਹੀ ਹੈ ਜੀ, ਔਖਾ ਹੀ ਜੀ। ਆਈ ਮਾਂ ਪੁੱਤਰ ਵਾਂ, ਕੋਈ ਮਗਰ ਸਾਥ ਨਹੀਂ ਹੈਗਾ।
ਪੁਲਿਸ ਕੀ ਕਹਿੰਦੀ ਹੁਣ, ਪੁਲਿਸ ਆਈ?
ਹਾਂਜੀ, ਪੁਲਿਸ ਆਈ, ਪੁਲਿਸ ਕਹਿੰਦੀ ਸੀ ਅਸੀਂ ਕਾਰਵਾਈ ਜ਼ਰੂਰ ਕਰਾਂਗੇ। ਦੇਖੋ ਹੁਣ।
ਕੀ ਤਰੀਕ ਕਢਾ ਕੇ ਪਤਾ ਲੱਗਾ ਜੀ?
ਹਾਂਜੀ ਜੀ, ਮੈਂ ਹੀ ਰਿਸ਼ਤਾ ਕਰਾਇਆ ਜੇ ਵੀ ਭਰਾ ਜੇ ਮੇਰਾ ਤੇ ਉਹ ਮੇਰੇ ਮਾਮੇ ਦੀ ਕੁੜੀ ਜੇ ਤੇ ਜਿਨ੍ਹਾਂ ਵੱਲ ਮੈਂ ਰਿਸ਼ਤਾ ਕਰਾਇਆ ਸੀ ਤੇ ਅਸੀਂ ਵਿਆਹ ਦੀ ਤਰੀਕ ਕਢਾਉਣ ਗਏ ਹਾਂ। ਉਹਨਾਂ ਨੇ ਬੁਲਾਇਆ ਸੀ ਸਾਨੂੰ ਤੇ ਮੈਂ ਉਹਨਾਂ ਵੱਲ ਗਈ ਹਾਂ ਇਹਨਾਂ ਨੂੰ ਲੈ ਕੇ, ਇਹਨਾਂ ਦੀ ਬੜੇ ਛੋਟੀ ਭੈਣ ਨੂੰ, ਮੈਂ ਤੇ ਮਾਤਾ ਅਸੀਂ ਤਿੰਨੇ ਗਏ ਹਾਂ। ਅਸੀਂ ਵਿਆਹ ਦੀ ਤਰੀਕ ਕਢਾਉਣ ਗਏ ਹਾਂ ਤੇ ਅਸੀਂ ਕਿਹਾ ਸੀ ਕਿ ਘਰ ਆਏ ਤੇ ਆਣ ਕੇ ਮਾਤਾ ਨੇ ਜਦੋਂ ਬੂਹਾ ਖੋਲ੍ਹਿਆ ਤੇ ਜਾਲੀ ਖੋਲ੍ਹੀ ਦੀ ਤੇ ਅੰਦਰੋਂ ਪੈਸਾ 35,000 ਰੁਪਇਆ, 3 ਗ੍ਰਾਮ ਦੀਆਂ ਵਾਲੀਆਂ ਤੇ ਮੁੰਡੇ ਦਾ ਹਾਲੇ ਪਰਸੋਂ ਫੋਨ ਮਿਲਿਆ ਸੀ ਸਰਕਾਰ ਵੱਲੋਂ ਤੇ ਉਹ ਵੀ ਨਿਕਲ ਗਿਆ ਜੀ।
ਹਾਲਾਤ ਇੰਨੇ ਘਰ ਦੇ ਵਧੀਆ ਵੀ ਨਹੀਂ ਹੈਗੇ।
ਨਹੀਂ, ਹਾਲਾਤ ਨਹੀਂ, ਸਾਲ ਹੋ ਗਿਆ ਮਾਤਾ ਠੀਕ ਨਹੀਂ ਹੈਗੀ, ਮਾਤਾ ਦੀ ਬਾਂਹ ਕੰਮ ਨਹੀਂ ਕਰਦੀ ਰਹੀ ਤੇ ਮੁੰਡਾ ਇਕੱਲਾ ਹੀ ਜਿਹੜਾ ਕਮੇਟੀਆਂ ਵੀ ਤਾਰਦਾ ਸੀ, ਘਰ ਦਾ ਖਰਚਾ ਵੀ ਚਲਾਉਂਦਾ ਸੀ, ਦਵਾਈ ਦਾਰੂ ਵੀ ਲੈ ਕੇ ਦਿੰਦਾ ਰਿਹਾ ਵਾ।
ਤੇ ਹੁਣ ਮਾਤਾ ਮਾੜੀ ਜੀ ਨੇ ਠੀਕ ਹੋਈ ਸੀ ਤੇ ਇਹਨਾਂ ਨੇ ਕੰਮ ਤੇ ਗਈ ਤੇ ਪੈਸਾ ਧੇਲਾ ਉੱਥੇ ਥੋੜਾ ਬਹੁਤਾ ਕਮਾਇਆ ਸੀ ਤੇ ਜੋੜਿਆ ਸੀ ਤੇ ਕੁਛ ਉਧਾਰੇ ਲਏ ਦੇ ਸੀ। ਮੈਂ ਮਾਤਾ ਕੋਲੋਂ ਉਹ ਦਿੱਤੇ ਸੀ ਤੇ ਚਲੋ ਮਾਤਾ ਕਲੀ ਕੁਲੀ ਕਰਾ ਲੈਂਦੇ ਆ, ਪੇਂਟ ਪੂੰਟ ਕਰਾ ਕੇ ਤੇ ਸਾਈ ਬਿਆਨਾ ਦੇ ਦਿੰਦੇ ਆ ਡੀਜੇ ਵਾਲਿਆਂ ਨੂੰ, ਹਲਵਾਈ ਨੂੰ, ਪੈਲਸ ਵਾਲਿਆਂ ਨੂੰ, ਕਿ ਗਾਂਹ ਬੁੱਕ ਹੋ ਜਾਂਦੇ ਨੇ। ਤੇ ਉਹ ਪੈਸੇ ਘਰ ਰੱਖੇ ਦੇ ਸੀ ਯਾਰ, ਉਹ ਵੀ ਨਿਕਲ ਗਏ।
ਘਰ ਦੇ ਹਾਲਾਤ ਬਦਲਣ ਵਾਲੇ, ਬਹੁਤ ਕੁਛ ਸੋਚਿਆ ਹੈ, ਕਮਰਾ ਸਜਾ ਲਈਏ ਹਨਾ, ਵਿਆਹ
ਹਾਂਜੀ, ਘਰ ਦੇ ਹਾਲਾਤ ਤੁਸੀਂ ਆਪ ਵੇਖ ਸਕਦੇ, ਅੰਦਰ ਪੇਂਟ ਕਰਾਉਣ ਵਾਲਾ ਜੇ, ਬਾਹਰ ਵੀ ਮਿਸਤਰੀ ਲਾਉਣ ਵਾਲੇ ਤੇ ਕੱਚਾ ਕਮਰਾ ਜੇ ਬਾਲਿਆਂ ਵਾਲਾ, ਉਹ ਵੀ ਚੋਂਦਾ ਜੇ ਜਦੋਂ ਮੀਂਹ ਆ ਜੇ। ਤੇ ਉਹ ਵੀ ਸੋਚਿਆ ਸੀ ਕਿ ਚਲੋ ਲੈਂਟਰ ਪਾਵਾਂਗੇ ਤੇ ਇੱਕ ਕਮਰਾ, ਚਾਰ ਪੰਜ ਪ੍ਰਾਹੁਣੇ ਆਣਗੇ ਤੇ ਚਲੋ ਬਹਿ ਜਾਣਗੇ। ਤੇ ਉਹ ਹੁਣ ਜਿਹੜੀ ਗੁੰਜਾਇਸ਼ ਰੱਖੀ ਦੀ, ਕੁਛ ਬੱਚੇ ਨੇ ਕਮੇਟੀਆਂ ਪਾਈ ਦੀਆਂ ਸੀ, ਉਹ ਚੁੱਕਿਆ, ਚੁੱਕ ਕੇ ਤੇ ਪਲਸਤਰ ਪਲੁਸਤਰ ਕਰਾਇਆ, ਵਿਹੜੇ 'ਚ ਪਲਸਤਰ ਕਰਾਇਆ ਸੀ ਤੇ ਥੋੜੇ ਬਹੁਤੇ ਪੈਸੇ ਜੋੜੇ ਸੀ ਕਿ ਪੇਂਟ ਪੂੰਟ ਕਰਵਾਵਾਂਗੇ, ਤੇ ਉਹ ਵੀ ਸਰ ਹੁਣ ਹੱਥੋਂ ਨਿਕਲ ਗਏ ਆ।
ਹੁਣ ਪੁਲਿਸ ਕੀ ਕਹਿੰਦੀ?
ਪੁਲਿਸ ਹੁਣ ਕਹਿੰਦੀ ਹੈ ਜੀ ਕਾਰਵਾਈ ਕਰਾਂਗੇ, ਜੇ ਤੁਹਾਨੂੰ ਪਹਿਲੇ ਫੋਨ ਲੱਭ ਕੇ ਦਿੱਤਾ ਤੇ ਫੇਰ ਲੱਭ ਕੇ ਦਾਂਗੇ, ਤੁਹਾਡੀ ਚੀਜ਼ ਤੁਹਾਨੂੰ ਮਿਲ ਜੇਗੀ। ਹੁਣ ਵੇਖੋ, ਅਸੀਂ ਤੇ ਚਾਹੁੰਦੇ ਹਾਂ ਮੇਰੇ ਭਰਾ ਨਾਲ ਤੇ ਮੇਰੀ ਮਾਤਾ ਨਾਲ ਨਿਆਂ ਹੋਵੇ।